ਦੋਸਤੋ, ਫੁੱਲ ਰਾਜੀ ਬਲੀ ਵਹਿੜ ਆ ਗਈ, ਦੂਜਾ ਸੂਆ ਸੂਣ ਵਾਲੀ ਆ। ਪੂਰੀ ਸੀਲ ਠੰਡੀ ਕ੍ਰਾਸ ਵਹਿੜ ਆ, ਫੁੱਲ ਰਾਜੀ ਪਲੀ ਆ, ਪੂਰੀ ਗੰਦਮੀ ਗੰਦਮੀ ਪਈ ਆ। ਤੁਸੀਂ ਥਣਾ ਦਾ ਸਾਈਜ਼ ਤੇ ਲੇਵਾ ਦੇਖ ਸਕਦੇ ਹੋ, ਹਜੇ ਕੱਚੀ ਆ, ਹਜੇ ਤਕਰੀਬਨ ਹਫਤਾ ਲੈ ਜੂਗੀ। ਬਹੁਤ ਚੰਗੇ ਥਣ ਲੱਗਿਆ ਦੋਸਤੋ, ਲੇਵਾ ਅੱਗੇ ਨੂੰ ਵੀ ਬਹੁਤ ਆ। ਪੂਰੀ ਸੀਲ ਠੰਡੀ, ਦੂਜਾ ਸੂਆ ਸੂਣ ਵਾਲੀ। ਆ ਤੁਸੀਂ ਮੂੰਹ ਮਾਂਦਰੇ ਦੇਖ ਸਕਦੇ ਦੋਸਤੋ, ਬਹੁਤ ਸੋਹਣੀ ਵਹਿੜ ਹੈਗੀ, ਪੂਰੀ ਰਾਜੀ ਪਲੀ। ਆ ਤੁਸੀਂ ਸੀਲ ਠੰਡੀ ਦੇਖ ਸਕਦੇ ਹੋ, ਨਿਆਣਾ ਪਾਉਣ ਦੀ ਵੀ ਲੋੜ, ਕਿੱਡਾ ਵਧੀਆ ਥਣ ਲੱਗਿਆ ਹੈਗਾ। ਹਜੇ ਵਲ ਢਿੱਲਾਂ ਕਾਫੀ ਪਈਆਂ, ਪੂਰਾ ਚੌੜਾ ਹਵਾਨਾ ਤਿਆਰ ਕਰਨਾ ਇਹਨੇ। ਆ ਤੁਸੀਂ ਦੇਖ ਸਕਦੇ ਹੋ ਹਵਾਨੇ ਦਾ ਸਾਈਜ਼, ਸੀਲ ਠੰਡੀ ਤਾਂ ਕੋਈ ਅੰਤ ਨਹੀਂ। ਪੂਰੇ ਵੱਡੇ ਸਟਰਕਚਰ ਦੀ ਵਹਿੜ ਆ ਦੋਸਤੋ।